ਮਾਤਾ ਵੈਸ਼ਨੋ ਦੇਵੀ ਕਟੜਾ ਤੋਂ ਨਵੀਂ ਦਿੱਲੀ ਦੇ ਵਿਚਕਾਰ ਚੱਲਣ ਵਾਲੀ ਵੰਦੇ ਭਾਰਤ ਐਕਸਪ੍ਰੈਸ ਟ੍ਰੇਨ ਦਾ ਸੰਚਾਲਨ ਪੰਜਾਬ 'ਚ ਸ਼ੁਰੂ ਹੋ ਚੁੱਕਾ ਹੈ, ਜੋ ਕਿ ਅੰਮ੍ਰਿਤਸਰ ਤੋਂ ਪੁਰਾਣੀ ਦਿੱਲੀ ਦੇ ਵਿੱਚ ਵੰਦੇ ਭਾਰਤ ਟ੍ਰੇਨ ਪਟੜੀਆਂ 'ਤੇ ਦੌੜੀ। ਵੰਦੇ ਭਾਰਤ ਚਾਰ ਸੌ ਪਝੱਤਰ ਕਿਲੋਮੀਟਰ ਦਾ ਸਫ਼ਰ ਸਾਢੇ ਪੰਜ ਘੰਟੇ 'ਚ ਤੈਅ ਕਰ ਰਹੀ ਹੈ। ਹਾਲਾਂਕਿ ਦੂਸਰੀਆਂ ਟ੍ਰੇਨਾਂ ਅੰਮ੍ਰਿਤਸਰ ਤੋਂ ਦਿੱਲੀ ਤੱਕ ਦਾ ਸਫ਼ਰ ਸੱਤ ਤੋਂ ਸਾਢੇ ਸੱਤ ਘੰਟੇ ਲਗਾਉਂਦੀਆਂ ਸੀ। ਸ਼ਤਾਬਦੀ ਐਕਸਪ੍ਰੈਸ ਇਸ ਸਫ਼ਰ ਨੂੰ ਕਰੀਬ ਛੇ ਘੰਟੇ ਲੈਂਦੀ ਸੀ। ਵੰਦੇ ਭਾਰਤ ਐਕਸਪ੍ਰੈਸ ਸਵੇਰੇ ਅੱਠ ਵੱਜ ਕੇ ਪੰਜ ਮਿੰਟ 'ਤੇ ਅੰਮ੍ਰਿਤਸਰ ਤੋਂ ਪੁਰਾਣੀ ਦਿੱਲੀ ਲਈ ਰਵਾਨਾ ਹੁੰਦੀ ਹੈ, ਜਿਸ ਦਾ ਅੱਠ ਵੱਜ ਕੇ ਤੇਤੀ ਮਿੰਟ 'ਤੇ ਪਹਿਲਾ ਸਟਾਪ ਬਿਆਸ, ਨੌ ਵੱਜ ਕੇ ਬਾਰਾਂ ਮਿੰਟ 'ਤੇ ਜਲੰਧਰ ਕੈਂਟ, ਨੌ ਵੱਜ ਕੇ ਚੌਵੀ ਮਿੰਟ 'ਤੇ ਫਗਵਾੜਾ, ਨੌ ਵੱਜ ਕੇ ਛਪੰਜਾ ਮਿੰਟ 'ਤੇ ਲੁਧਿਆਣੇ ਤੇ ਇਸ ਤੋਂ ਬਾਅਦ ਗਿਆਰਾਂ ਵੱਜ ਕੇ ਚੌਦਾਂ ਮਿੰਟ 'ਤੇ ਅੰਬਾਲਾ ਕੈਂਟ ਜੰਕਸ਼ਨ 'ਤੇ ਸਟਾਪੇਜ ਲੱਗਦਾ। ਉਸ ਤੋਂ ਬਾਅਦ ਦੁਪਹਿਰੇ ਡੇਢ ਵਜੇ ਟ੍ਰੇਨ ਪੁਰਾਣੀ ਦਿੱਲੀ ਰੇਲਵੇ ਸਟੇਸ਼ਨ ਪਹੁੰਚਦੀ ਹੈ। ਵਾਪਸੀ 'ਚ ਇਹ ਟ੍ਰੇਨ ਦੁਪਹਿਰੇ ਤਿੰਨ ਵੱਜ ਕੇ ਪੰਦਰਾਂ ਮਿੰਟ ਪੁਰਾਣੀ ਦਿੱਲੀ ਰੇਲਵੇ ਸਟੇਸ਼ਨ ਤੋਂ ਅੰਮ੍ਰਿਤਸਰ ਲਈ ਰਵਾਨਾ ਹੁੰਦੀ ਹੈ, ਜੋ ਕਿ ਸ਼ਾਮ ਪੰਜ ਵੱਜ ਕੇ ਪੱਚੀ ਮਿੰਟ 'ਤੇ ਅੰਬਾਲਾ ਕੈਂਟ ਪਹੁੰਚਦੀ ਹੈ। ਦੋ ਮਿੰਟ ਦੇ ਰੁਕਣ ਤੋਂ ਬਾਅਦ ਇਹ ਫਿਰ ਰਵਾਨਾ ਹੁੰਦੀ ਹੈ, ਜੋ ਕਿ ਛੇ ਵੱਜ ਕੇ ਛੱਤੀ ਮਿੰਟ 'ਤੇ ਲੁਧਿਆਣਾ, ਸੱਤ ਵੱਜ ਕੇ ਅੱਠ ਮਿੰਟ 'ਤੇ ਫਗਵਾੜਾ ਅਤੇ ਸੱਤ ਵੱਜ ਕੇ ਵੀਹ ਮਿੰਟ 'ਤੇ ਜਲੰਧਰ ਕੈਂਟ ਤੇ ਉਸ ਤੋਂ ਬਾਅਦ ਅੱਠ ਵੱਜ ਕੇ ਚਾਲੀ ਮਿੰਟ 'ਤੇ ਵਾਪਸ ਅੰਮ੍ਰਿਤਸਰ ਪਹੁੰਚਦੀ ਹੈ। ਇਹ ਆਪਣੇ ਨਿਰਧਾਰਿਤ ਸਟੇਸ਼ਨਾਂ ਦੇ ਉੱਤੇ ਸਿਰਫ ਦੋ ਦੋ ਮਿੰਟ ਦੇ ਸਟਾਪੇਜ ਲੈਂਦੀ ਹੈ। ਜੇਕਰ ਉੱਥੇ ਹੀ ਵੰਦੇ ਭਾਰਤ ਐਕਸਪ੍ਰੈਸ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਤੋਂ ਪੁਰਾਣੀ ਦਿੱਲੀ ਲਈ ਰੇਲਵੇ ਸਟੇਸ਼ਨ ਵਿੱਚ ਚੱਲਣ ਵਾਲੀ ਵੰਦੇ ਭਾਰਤ ਟ੍ਰੇਨ ਦੇ ਵਿੱਚ ਅੱਠ ਕੋਚ ਨੇ। ਦੱਸ ਦਈਏ ਕਿ ਰੇਲਵੇ ਦੇ ਵੱਲੋਂ ਛੇ ਜਨਵਰੀ ਨੂੰ ਅੰਮ੍ਰਿਤਸਰ ਤੋਂ ਪੁਰਾਣੀ ਦਿੱਲੀ ਦੇ ਵਿੱਚ ਚੱਲਣ ਵਾਲੀ ਬੰਦੇ ਐਕਸਪ੍ਰੈਸ ਵੇ ਚਲਾਈ ਗਈ ਸੀ। ਇਹ ਟ੍ਰੇਨ ਹਫ਼ਤੇ ਦੇ ਵਿੱਚ ਛੇ ਦਿਨ ਪਟੜੀਆਂ 'ਤੇ ਦੌੜਦੀ ਹੈ, ਜਦਕਿ ਸ਼ੁੱਕਰਵਾਰ ਨੂੰ ਇਹ ਟ੍ਰੇਨ ਬੰਦ ਰਹਿੰਦੀ ਹੈ। ਮਾਤਾ ਵੈਸ਼ਨੋ ਦੇਵੀ ਕਟੜਾ ਤੋਂ ਨਵੀਂ ਦਿੱਲੀ ਦੇ ਵਿਚਕਾਰ ਚੱਲਣ ਵਾਲੀ ਵੰਦੇ ਭਾਰਤ ਐਕਸਪ੍ਰੈਸ ਟ੍ਰੇਨ ਦਾ ਸੰਚਾਲਨ ਪੰਜਾਬ 'ਚ ਸ਼ੁਰੂ ਹੋ ਚੁੱਕਾ ਹੈ, ਜੋ ਕਿ ਅੰਮ੍ਰਿਤਸਰ ਤੋਂ ਪੁਰਾਣੀ ਦਿੱਲੀ ਦੇ ਵਿੱਚ ਵੰਦੇ ਭਾਰਤ ਟ੍ਰੇਨ ਪਟੜੀਆਂ 'ਤੇ ਦੌੜੀ। ਵੰਦੇ ਭਾਰਤ ਚਾਰ ਸੌ ਪਝੱਤਰ ਕਿਲੋਮੀਟਰ ਦਾ ਸਫ਼ਰ ਸਾਢੇ ਪੰਜ ਘੰਟੇ 'ਚ ਤੈਅ ਕਰ ਰਹੀ ਹੈ। ਹਾਲਾਂਕਿ ਦੂਸਰੀਆਂ ਟ੍ਰੇਨਾਂ ਅੰਮ੍ਰਿਤਸਰ ਤੋਂ ਦਿੱਲੀ ਤੱਕ ਦਾ ਸਫ਼ਰ ਸੱਤ ਤੋਂ ਸਾਢੇ ਸੱਤ ਘੰਟੇ ਲਗਾਉਂਦੀਆਂ ਸੀ। ਸ਼ਤਾਬਦੀ ਐਕਸਪ੍ਰੈਸ ਇਸ ਸਫ਼ਰ ਨੂੰ ਕਰੀਬ ਛੇ ਘੰਟੇ ਲੈਂਦੀ ਸੀ। ਵੰਦੇ ਭਾਰਤ ਐਕਸਪ੍ਰੈਸ ਸਵੇਰੇ ਅੱਠ ਵੱਜ ਕੇ ਪੰਜ ਮਿੰਟ 'ਤੇ ਅੰਮ੍ਰਿਤਸਰ ਤੋਂ ਪੁਰਾਣੀ ਦਿੱਲੀ ਲਈ ਰਵਾਨਾ ਹੁੰਦੀ ਹੈ, ਜਿਸ ਦਾ ਅੱਠ ਵੱਜ ਕੇ ਤੇਤੀ ਮਿੰਟ 'ਤੇ ਪਹਿਲਾ ਸਟਾਪ ਬਿਆਸ, ਨੌ ਵੱਜ ਕੇ ਬਾਰਾਂ ਮਿੰਟ 'ਤੇ ਜਲੰਧਰ ਕੈਂਟ, ਨੌ ਵੱਜ ਕੇ ਚੌਵੀ ਮਿੰਟ 'ਤੇ ਫਗਵਾੜਾ, ਨੌ ਵੱਜ ਕੇ ਛਪੰਜਾ ਮਿੰਟ 'ਤੇ ਲੁਧਿਆਣੇ ਤੇ ਇਸ ਤੋਂ ਬਾਅਦ ਗਿਆਰਾਂ ਵੱਜ ਕੇ ਚੌਦਾਂ ਮਿੰਟ 'ਤੇ ਅੰਬਾਲਾ ਕੈਂਟ ਜੰਕਸ਼ਨ 'ਤੇ ਸਟਾਪੇਜ ਲੱਗਦਾ। ਉਸ ਤੋਂ ਬਾਅਦ ਦੁਪਹਿਰੇ ਡੇਢ ਵਜੇ ਟ੍ਰੇਨ ਪੁਰਾਣੀ ਦਿੱਲੀ ਰੇਲਵੇ ਸਟੇਸ਼ਨ ਪਹੁੰਚਦੀ ਹੈ। ਵਾਪਸੀ 'ਚ ਇਹ ਟ੍ਰੇਨ ਦੁਪਹਿਰੇ ਤਿੰਨ ਵੱਜ ਕੇ ਪੰਦਰਾਂ ਮਿੰਟ ਪੁਰਾਣੀ ਦਿੱਲੀ ਰੇਲਵੇ ਸਟੇਸ਼ਨ ਤੋਂ ਅੰਮ੍ਰਿਤਸਰ ਲਈ ਰਵਾਨਾ ਹੁੰਦੀ ਹੈ, ਜੋ ਕਿ ਸ਼ਾਮ ਪੰਜ ਵੱਜ ਕੇ ਪੱਚੀ ਮਿੰਟ 'ਤੇ ਅੰਬਾਲਾ ਕੈਂਟ ਪਹੁੰਚਦੀ ਹੈ। ਦੋ ਮਿੰਟ ਦੇ ਰੁਕਣ ਤੋਂ ਬਾਅਦ ਇਹ ਫਿਰ ਰਵਾਨਾ ਹੁੰਦੀ ਹੈ, ਜੋ ਕਿ ਛੇ ਵੱਜ ਕੇ ਛੱਤੀ ਮਿੰਟ 'ਤੇ ਲੁਧਿਆਣਾ, ਸੱਤ ਵੱਜ ਕੇ ਅੱਠ ਮਿੰਟ 'ਤੇ ਫਗਵਾੜਾ ਅਤੇ ਸੱਤ ਵੱਜ ਕੇ ਵੀਹ ਮਿੰਟ 'ਤੇ ਜਲੰਧਰ ਕੈਂਟ ਤੇ ਉਸ ਤੋਂ ਬਾਅਦ ਅੱਠ ਵੱਜ ਕੇ ਚਾਲੀ ਮਿੰਟ 'ਤੇ ਵਾਪਸ ਅੰਮ੍ਰਿਤਸਰ ਪਹੁੰਚਦੀ ਹੈ। ਇਹ ਆਪਣੇ ਨਿਰਧਾਰਿਤ ਸਟੇਸ਼ਨਾਂ ਦੇ ਉੱਤੇ ਸਿਰਫ ਦੋ ਦੋ ਮਿੰਟ ਦੇ ਸਟਾਪੇਜ ਲੈਂਦੀ ਹੈ। ਜੇਕਰ ਉੱਥੇ ਹੀ ਵੰਦੇ ਭਾਰਤ ਐਕਸਪ੍ਰੈਸ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਤੋਂ ਪੁਰਾਣੀ ਦਿੱਲੀ ਲਈ ਰੇਲਵੇ ਸਟੇਸ਼ਨ ਵਿੱਚ ਚੱਲਣ ਵਾਲੀ ਵੰਦੇ ਭਾਰਤ ਟ੍ਰੇਨ ਦੇ ਵਿੱਚ ਅੱਠ ਕੋਚ ਨੇ। ਦੱਸ ਦਈਏ ਕਿ ਰੇਲਵੇ ਦੇ ਵੱਲੋਂ ਛੇ ਜਨਵਰੀ ਨੂੰ ਅੰਮ੍ਰਿਤਸਰ ਤੋਂ ਪੁਰਾਣੀ ਦਿੱਲੀ ਦੇ ਵਿੱਚ ਚੱਲਣ ਵਾਲੀ ਬੰਦੇ ਐਕਸਪ੍ਰੈਸਵੇ ਚਲਾਈ ਗਈ ਸੀ। ਇਹ ਟ੍ਰੇਨ ਹਫ਼ਤੇ ਦੇ ਵਿੱਚ ਛੇ ਦਿਨ ਪਟੜੀਆਂ 'ਤੇ ਦੌੜਦੀ ਹੈ, ਜਦਕਿ ਸ਼ੁੱਕਰਵਾਰ ਨੂੰ ਇਹ ਟ੍ਰੇਨ ਬੰਦ ਰਹਿੰਦੀ ਹੈ।